ਚੁਟਕਲਿਆਂ ਦਾ ਸਿਵਾਏ। ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ। ਸਾਨੂੰ ਪਤਾ ਮਹਿੰਦਰ ਸਿੰਘ ਨੇ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਪੜ੍ਹਾਇਆ। ਉਹਦਾ ਵੀ ਕਿੱਸਾ ਕੁੱਤੇ ਇਹੀ ਸੀ ਕਿ ਪਹਿਲੇ ਪੀਰੀਅਡ ਦੇ ਵਿੱਚ ਉਹਨੇ ਆਪਣੀ ਸ਼ਰਾਬ ਦੀ ਬੋਤਲ ਖੋਹ ਲੈਣੀ। ਇੱਥੇ ਸਾਡਾ ਸਾਥੀ ਉਹਦੇ ਨਾਲ ਜਿਹੜਾ ਟੀਚਰ ਰਿਹਾ, ਇੱਥੇ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਪਵਨ ਕੁਮਾਰ ਖੜਾ ਹੋਊਗਾ। ਔਰ ਜਦੋਂ ਸ਼ਾਮ ਤੱਕ ਛੁੱਟੀ ਹੋਣੀ ਤਾਂ ਉਹਦਾ ਸਾਈਕਲ ਵੀ ਸਟੂਡੈਂਟਾਂ ਨੇ ਚੱਕ ਕੇ ਦੇਣਾ, ਕਿਤੇ ਰਾਹ 'ਚ ਸਿੱਟ ਜਾਣਾ। ਮਤਲਬ ਥਾਂ ਤੇ ਸਾਬਤ ਕੀਤਾ ਕਿ ਲਗਾਤਾਰ ਇਹ ਪੰਜਾਬ ਦੀ ਸਰਕਾਰ ਦੇ ਖਿਲਾਫ ਐਸੇ ਸ਼ੈੱਡ ਦੇ ਥੱਲੇ ਦੋ ਧਰਨੇ ਤੋਂ ਪਹਿਲਾਂ ਵੀ ਲੱਗੇ ਔਰ ਉਹਦੇ ਦੂਸਰੀ ਮੰਡੀ ਦੇ ਵਿੱਚ ਵੀ ਲੱਗੇ। ਸੱਤ ਮੀਟਿੰਗਾਂ ਮੁੱਖ ਮੰਤਰੀ ਨੇ ਦਿੱਤੀਆਂ। ਇਹ ਉਹ ਮੁੱਖ ਮੰਤਰੀ ਜਿਹੜਾ ਥੁੱਕ ਕੇ ਚੱਟਣ ਜਾਣਦਾ, ਜਿਹਦੀ ਮੈਂ ਗੱਲ ਕਰ ਰਿਹਾ ਕਿ ਸਾਡੇ ਏਰੀਏ ਦਾ ਇਹ, ਸਾਡੇ ਕਾਲਜ ਦੇ ਵਿੱਚ ਸਿਰਫ ਪਲੱਸ 2 ਕੀਤੀ ਹੈ ਇਸਨੇ, ਉਦੋਂ ਅੱਗੇ ਇਹਨੂੰ ਕੁਝ ਨਹੀਂ ਆਉਂਦਾ ਚੁਟਕਲਿਆਂ ਦਾ ਸਿਵਾਏ। ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ। ਸਾਨੂੰ ਪਤਾ ਮਹਿੰਦਰ ਸਿੰਘ ਨੇ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਪੜ੍ਹਾਇਆ। ਉਹਦਾ ਵੀ ਕਿੱਸਾ ਕੁੱਤੇ ਇਹੀ ਸੀ ਕਿ ਪਹਿਲੇ ਪੀਰੀਅਡ ਦੇ ਵਿੱਚ ਉਹਨੇ ਆਪਣੀ ਸ਼ਰਾਬ ਦੀ ਬੋਤਲ ਖੋਹ ਲੈਣੀ। ਇੱਥੇ ਸਾਡਾ ਸਾਥੀ ਉਹਦੇ ਨਾਲ ਜਿਹੜਾ ਟੀਚਰ ਰਿਹਾ, ਇੱਥੇ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਪਵਨ ਕੁਮਾਰ ਖੜਾ ਹੋਊਗਾ। ਔਰ ਜਦੋਂ ਸ਼ਾਮ ਤੱਕ ਛੁੱਟੀ ਹੋਣੀ ਤਾਂ ਉਹਦਾ ਸਾਈਕਲ ਵੀ ਸਟੂਡੈਂਟਾਂ ਨੇ ਚੱਕ ਕੇ ਦੇਣਾ, ਕਿਤੇ ਰਾਹ 'ਚ ਸਿੱਟ ਜਾਣਾ। ਮਤਲਬ ਇਹ ਆ, ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ। ਉਹ ਇਹਦੀ ਮਾਂ ਜਿਹੜੀ 25,000, 30,000 ਪੈਨਸ਼ਨ ਲੈਂਦੀ ਆ, ਤੇ ਉਹ ਆ ਕੁੜੀਆਂ ਜਿਹੜੀਆਂ ਮਿਡ ਡੇ ਮੀਲ ਵਰਕਰ ਨੇ ਜਾਂ ਹੋਰ ਆਸ਼ਾ ਵਰਕਰ ਨੇ, ਜਿਹਦੇ ਨੂੰ ਗੁਜ਼ਾਰੇ ਭੱਤੇ ਦੇ ਵਿੱਚ ਮਿਲਦਾ, ਉਹ ਆਪਦੀ ਮਾਂ ਦੀ ਪੈਨਸ਼ਨ ਨਹੀਂ ਦਿੰਦੀ।
ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਅੱਜ ਸਾਡੇ ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰਦੇ ਆ ਵੀ ਫੈਕਟਰ ਤੋਂ ਆਪਣਾ ਨਾ ਦਿੱਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰ ਲਈਏ ਅਸੀਂ, ਜੋ ਡੀਏ ਆ ਪੰਜਾਬ ਦਾ, ਉਹ 38% ਆ ਮੁਲਾਜ਼ਮਾਂ ਦਾ, ਕੇਂਦਰ ਸਰਕਾਰ ਡੀਏ ਆ ਉਹ 50% ਆ, 12% ਦਾ ਫਰਕ ਆ। ਹਰ ਇੱਕ ਮੁਲਾਜ਼ਮ ਨੂੰ ਹਰ ਮਹੀਨੇ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਮੁਲਾਜ਼ਮ ਦਾਣਾ ਮੰਡੀ ਸੈਕਟਰ 39 ਚੰਡੀਗੜ੍ਹ ਵਿੱਚ ਪਹੁੰਚੇ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ, ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਣਾ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਆਦਤ ਬਣ ਚੁੱਕੀ ਆ। ਜਿਸ ਕਰਕੇ ਅੱਜ ਜੋ ਕੁੰਭਕਰਨ ਨੀਂਦ ਸੁੱਤੀ ਹੋਈ ਸਰਕਾਰ ਨੂੰ 2.5 ਸਾਲ ਹੋ ਚੁੱਕੇ ਆ, ਉਹਨੂੰ ਜਗਾਉਣ ਵਾਸਤੇ ਅੱਜ ਹਜ਼ਾਰਾਂ ਮੁਲਾਜ਼ਮ ਚੰਡੀਗੜ੍ਹ ਹੈ ਜੋ ਸੈਕਟਰ 39 ਵਿੱਚ ਪਹੁੰਚਣੇ ਸ਼ੁਰੂ ਹੋ ਗਏ ਹਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ 1 ਜੁਲਾਈ ਨੂੰ ਸਾਂਝੇ ਫਰੰਟ ਨਾਲ ਮੀਟਿੰਗ ਕੀਤੀ, ਕਿਹਾ ਕਿ ਮੈਂ ਤੁਹਾਡੇ ਨਾਲ ਆਪ ਬੈਠੂਗਾ 22 ਅਗਸਤ ਨੂੰ। ਉਸ ਮੀਟਿੰਗ ਤੋਂ ਭੱਜਿਆ। ਜੋ ਹੁਣ 12 ਸਤੰਬਰ ਦੀ ਮੀਟਿੰਗ ਦਿੱਤੀ ਗਈ ਆ, ਉਹ ਵੀ ਸਬ ਕਮੇਟੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਆਪ ਨਹੀਂ ਬੈਠੂਗਾ, ਜਿਸ ਕਰਕੇ ਜੋ ਸਾਂਝੇ ਫਰੰਟ ਦਾ ਆਗੂ ਆ ਸਤੀਸ਼ ਰਾਣਾ ਨੇ ਕਿਹਾ ਕਿ ਅਸੀਂ ਉਸ ਮੀਟਿੰਗ ਦਾ ਬਾਈਕਾਟ ਕਰਦੇ ਹਾਂ, 22 ਸਤੰਬਰ ਦੀ ਮੀਟਿੰਗ ਨਹੀਂ ਕਰਾਂਗੇ। ਦੂਜੇ ਪਾਸੇ ਆਪਾਂ ਪੀਐਸਪੀਸੀਐਲ ਦੀ ਗੱਲ ਕਰ ਲਈਏ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ 31/7 ਨੂੰ PSEB joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਨਾਲ ਮੀਟਿੰਗ ਕੀਤੀ, ਕਿਹਾ ਕਿ ਤੁਹਾਡੀਆਂ ਮੰਗਾਂ ਨੇ ਜੋ ਮੈਂ ਸਹਿਮਤ ਹਾਂ, 15/8 ਤੱਕ ਮੈਂ ਲਾਗੂ ਕਰੂੰਗਾ। ਪਰ ਉਸ ਮੀਟਿੰਗ ਤੋਂ ਜਾਂ ਸਹਿਮਤੀ ਬਣੀ ਸੀ, ਉਹ ਤੋਂ ਭੱਜਿਆ, ਜਿਸ ਕਰਕੇ ਮੁਲਾਜ਼ਮਾਂ ਨੇ 1 ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜੋ ਅੰਮ੍ਰਿਤਸਰ ਭਾਈ ਗੁਰਦਾਸ ਨਗਰ ਆ, ਉਹਦੀ ਕੋਠੀ ਦੇ ਨੇੜੇ ਹਜ਼ਾਰਾਂ ਮੁਲਾਜ਼ਮ ਪਹੁੰਚੇ ਕੋਨੇ ਕੋਨੇ ਤੋਂ, ਤੇ ਉਸ ਜੋ ਕਲੋਨੀ ਆ ਉੱਥੇ ਮਾਰਚ ਵੀ ਕੀਤਾ ਗਿਆ। ਪਰ ਹੁਣ ਜੋ ਬਿਜਲੀ ਮੰਤਰੀ ਨੇ ਦੁਬਾਰਾ ਮੀਟਿੰਗ 6/9 ਨੂੰ ਦਿੱਤੀ ਆ ਵੀ ਤਾਂ ਤੁਸੀਂ ਫੇਰ ਮੀਟਿੰਗ ਕਰੋ। ਸਾਨੂੰ ਸਮਝ ਨਹੀਂ ਆ ਰਹੀ ਹੈ ਕਿ ਬਿਜਲੀ ਮੰਤਰੀ ਨਾਲ ਜਦੋਂ ਮੰਗਾਂ ਤੇ ਸਹਿਮਤੀ ਬਣ ਗਈ, ਮੈਂ ਕਿਹਾ ਲਿਖ ਕੇ ਵੀ ਪਾਇਆ ਸੀ ਵੀ ਜੋ ਸਹਿਮਤੀ ਬਣ ਚੁੱਕੀ ਆ ਉਹਨਾਂ ਮੰਗਾਂ ਨੂੰ ਸਰਕੂਲਰ ਕਰਦਾ, ਦੁਬਾਰਾ ਮੀਟਿੰਗ ਉਸੇ ਬਿਜਲੀ ਮੰਤਰੀ ਨੇ ਫੇਰ ਬੈਠਣਾ। ਇਹ ਯਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਵਾਰ-ਵਾਰ ਮੀਟਿੰਗਾਂ ਦੇ ਕੇ, ਮੀਟਿੰਗਾਂ ਵਿੱਚ ਬੈਠ ਕੇ ਫਿਰ ਮੰਨ ਕੇ ਮੰਗਾਂ ਲਾਗੂ ਨਹੀਂ ਕਰ ਰਹੇ, ਜਿਸ ਕਰਕੇ ਅੱਜ ਸਾਡੇ ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰਦੇ ਆ ਵੀ ਫੈਕਟਰ 2 ਬਣਾ ਨਾ ਦਿੱਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰ ਲਈ ਅਸੀਂ, ਜੋ ਡੀਏ ਹੈ ਪੰਜਾਬ ਦਾ ਉਹ 38% ਆ ਮੁਲਾਜ਼ਮਾਂ ਦਾ, ਕੇਂਦਰ ਸਰਕਾਰ ਡੀਏ।